ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਨਾਮ ਕੇ ਜਾਸ, ਉਹਨਾਂ ਦੀ ਜੋ ਬਾਣੀ ਦਾ ਸਿਰਲੇਖ ਹੈ ਗਾਥਾ, ਉਸ ਦਾ ਜੋ ਸਲੋ ਸੋਲ੍ਹਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਕਰਨੀ ਹੈ। ਗੁਰੂ ਮਹਾਰਾਜ ਮਿਹਰ ਭਰਾ ਕਰਾ ਕੇ, ਬਖਸ਼ਿਸ਼ ਕਰਕੇ ਆਪ ਹੀ ਇਸ ਸ਼ਲੋਕ ਦੀ ਵਿਚਾਰ ਕਰਵਾ ਲੈਣ। ਹੁਣ ਜੋ ਗਾਥਾ ਗੁਰਬਾਣੀ ਦਾ ਪੰਦਰਵਾਂ ਸੋਲ੍ਹਵਾਂ ਸ਼ਲੋਕ ਹੈ, ਗਾਥਾ ਗੁਰਬਾਣੀ ਦਾ ਜੋ ਸੋਲ੍ਹਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਬਿਹੂਨ ਭੁਯੰਗਮ ਮੰਤਰੰ ਗਾਰੜੀ ਨਿਵਾਰਣੰ ਬਿਆਧ ਉਪਾੜਨ ਸੰਤੰ ਨਾਨਕ ਲਬਧ ਕਰਮਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਨ ਬਿਹੂਨ ਭੁਯੰਗਮ, ਦਸਨ ਹੁੰਦਾ ਦੰਦ, ਬਿਹੂਨ ਹੁੰਦਾ ਤੋਂ ਬਗੈਰ, ਭੁਯੰਗਮ ਸੱਪ। ਮੰਤਰ ਗਾਰੜੀ ਨਿਵਾਰਣ, ਗਾਰੜੀ ਮੰਤਰ ਨਿਵਾਰਨ ਹੁੰਦਾ ਦੂਰ ਕਰ ਦੇਣਾ। ਪਾਤਸ਼ਾਹ ਦੱਸ ਰਹੇ ਨੇ, ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਜਿਵੇਂ ਮਾਂਦਰੀ ਮਾਦਰੀ ਜਿਹੜੇ ਨੇ ਸੱਪਾਂ ਨੂੰ ਫੜਨ ਵਾਲੇ, ਉਹ ਜਦੋਂ ਗਾਰੜੀ ਮੰਤਰ ਜੋ ਹੈ ਉਹ ਪੜ੍ਹਦੇ ਨੇ, ਉਹਦੇ ਨਾਲ ਸੱਪਾਂ ਦੇ ਦੰਦ ਖੱਟੇ ਹੋ ਜਾਂਦੇ ਨੇ, ਭਾਵ ਦੰਦਹੀਣ ਹੋ ਜਾਂਦੇ ਨੇ। ਮੰਤਰ ਗਾਰੜੀ ਨਿਵਾਰਣਾ, ਜਦੋਂ ਉਹ ਮੰਤਰ ਪੜ੍ਹਦੇ ਨੇ ਤੇ ਉਹਨਾਂ ਦੀ ਵਿਸ ਜਿਹੜੀ ਹੈ ਉਹਦਾ ਵੀ ਨਾਸ ਹੋ ਜਾਂਦਾ ਹੈ। ਭਾਵ ਉਹ ਜਦੋਂ ਸੱਪ ਦੇ ਗਾਰੜੀ ਮੰਤਰ ਪੜ੍ਹਨ ਨਾਲ ਦੰਦ ਵੀ ਖੱਟੇ ਹੋ ਜਾਂਦੇ ਨੇ, ਭਾਵ ਦੰਦ ਕੰਮ ਨਹੀਂ ਕਰਦੇ, ਭਾਵ ਦੰਦਹੀਣ ਹੋ ਜਾਂਦਾ ਹੈ ਤੇ ਉਹਦੀ ਜ਼ਹਿਰ ਵੀ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ, ਮਿਟ ਜਾਂਦੀ ਹੈ। ਇਵੇਂ ਜਿਹੜੇ ਸੰਤ ਜਿਹੜੇ ਨੇ ਉਹਨਾਂ ਦੀ ਸੰਗਤ ਕਰਨ ਦੇ ਨਾਲ, ਉਹਨਾਂ ਦੀ ਸੰਗਤ ਵਿੱਚ ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਬਿਆਧ ਉਪਾੜਨ, ਜਿਹੜੇ ਸਾਡੇ ਦੁੱਖ ਨੇ, ਪਾਪ ਨੇ, ਉਹਨਾਂ ਸਾਰਿਆਂ ਦਾ ਨਾਸ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ ਇਹ ਜਿਹੜੇ ਸੰਤਾਂ ਦੀ ਸੰਗਤ ਜਿਹੜੀ ਆ ਲੱਭਦੀ ਕਿਵੇਂ ਆ? ਨਾਨਕ ਲਬਧ ਕਰਮਣੇ, ਜਿਨ੍ਹਾਂ ਦੇ ਚੰਗੇ ਭਾਗ ਨੇ, ਚੰਗੇ ਭਾਗਾਂ ਨਾਲ ਪੂਰਬਲੇ ਕਰਮਾਂ ਕਰਕੇ ਉਹਨਾਂ ਨੂੰ ਲੱਭਦੇ ਨੇ ਸੰਤਾਂ ਦੀ ਸੰਗਤ। ਹੁਣ ਪਹਿਲਾਂ ਤੇ ਸਮਝਣਾ ਪਏਗਾ ਵੀ ਸੰਤ ਹੈ ਕੌਣ।
ਪਾਤਸ਼ਾਹ ਨੇ ਸਮਝਾਇਆ ਗੁਰਬਾਣੀ 'ਚ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦਾ ਮੰਤਰ ਹੈ, ਉਹ ਸਵਾਸ ਸਵਾਸ ਜਪਦੇ ਨੇ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਮਤਲਬ ਉਹਨੂੰ ਪਰਮਾਤਮਾ ਨੂੰ ਇੱਕ ਸਾਹ ਲੈਂਦਿਆਂ, ਖਾਂਦਿਆਂ, ਪੀਂਦਿਆਂ ਹਰ ਵੇਲੇ ਹੀ ਉਹਨੂੰ ਵਿਸਰਦੇ ਨਹੀਂ, ਯਾਦ ਕਰਦੇ ਨੇ। ਗੁਰੂ ਦੇ ਮੰਤਰ ਨੂੰ, ਗੁਰੂ ਦੇ ਉਪਦੇਸ਼ ਨੂੰ ਦ੍ਰਿੜ ਕਰਦੇ ਨੇ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਪੂਰਨ ਸੰਤ ਨੇ ਕਿ ਮਨ ਤੋਂ ਬਲਿਹਾਰ ਜਾਂਦਾ, ਸਦਕੇ ਜਾਂਦਾ। ਦੂਸਰਾ ਪਾਤਸ਼ਾਹ ਨੇ ਗੁਣ ਦੱਸਿਆ ਸੰਤਾਂ ਦਾ, ਰਮਣੰ ਕੇਵਲੰ ਕੀਰਤਨੰ ਸੋ ਧਰਮਣੰ ਦੇ ਧਾਰਨੇ, ਅੰਮ੍ਰਿਤ ਨਾਮ ਨਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਤੇ। ਵੀ ਇਹ ਜਿਹੜਾ ਸਭ ਤੋਂ ਸ੍ਰੇਸ਼ਟ ਧਰਮ ਮਨੁੱਖਾ ਧਰਮ, ਮਨੁੱਖਾ ਜਨਮ ਦਾ ਜਿਹੜਾ ਸ੍ਰੇਸ਼ਟ ਧਰਮ ਹੈ ਉਹ ਕੀ ਆ? ਸਰਬ ਧਰਮ ਹੈ, ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਤੇ ਇਹ ਜਿਹੜੇ ਸੰਤ ਨੇ ਰਮਣੰ ਕੇਵਲੰ ਕੀਰਤਨੰ, ਤੇ ਉਸ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਨੂੰ ਇਹ ਸੋਝੀ ਆ ਵੀ ਮਨੁੱਖਾ ਜਨਮ ਦਾ ਸਭ ਤੋਂ ਸ੍ਰੇਸ਼ਟ ਧਰਮ ਇਹੋ ਹੀ ਆ, ਹਰ ਵੇਲੇ ਨਾਮ ਜਪਦੇ ਨੇ। ਰਮਣੰ ਕੇਵਲ, ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਜਪਦੇ ਨੇ ਤੇ ਕੀਰ ਰਮਣੰ ਕੇਵਲ ਕੀਰਤਨੰ ਸੋ ਧਰਮਣੰ ਦੇ ਧਾਰਨੇ, ਤੇ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ। ਇਹ ਉਹਨਾਂ ਨੂੰ ਸੋਝੀ ਹੈ ਕਿ ਮਨੁੱਖਾ ਜਨਮ ਦਾ ਸਭ ਤੋਂ ਸ੍ਰੇਸ਼ਟ ਧਰਮ ਹੈ। ਅੰਮ੍ਰਿਤ ਨਾਮ ਨਰਾਇਣ ਪੀਵਤੰ ਸੰਤ ਨਾ ਤ੍ਰਿਪਤੇ, ਜਿਹੜਾ ਅੰਮ੍ਰਿਤ ਕਰ ਦੁਆਰਾ ਨਾਮ ਰੂਪੀ ਜਲ ਹੈ ਉਹ ਛਕਦੇ ਹੋਏ ਉਹ ਕਦੇ ਰੱਜਦੇ ਨਹੀਂ। ਜਿਹੜਾ ਸਾਕਤ ਹੈ ਉਹ ਪ੍ਰਸ਼ਾਦੇ ਛਕਦਾ, ਖਾਣ ਪੀਣ ਦਾ ਰਸਾਂ ਕਸਾਂ ਤੋਂ ਤਾਂ ਨਹੀਂ ਰੱਜਦਾ, ਤੇ ਸੰਤ ਨੇ ਉਹ ਪਰਮਾਤਮਾ ਦਾ ਨਾਮ ਜਪਦੇ ਕਦੀ ਰੱਜਦੇ ਨਹੀਂ, ਪਰ ਹਰ ਵੇਲੇ ਹੀ ਉਹ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ। ਦੂਜਾ ਗੁਣ ਦੱਸਿਆ ਸੰਤਾਂ ਦਾ, ਉਹਨਾਂ ਸਹਿਣਸ਼ੀਲਤਾ ਇੰਨੀ ਹੁੰਦੀ ਹੈ ਵੀ ਉਹਨਾਂ ਲਈ ਮਿੱਤਰ ਤੇ ਦੁਸ਼ਮਣ ਵਿੱਚ ਕੋਈ ਫਰਕ ਨਹੀਂ ਹੁੰਦਾ। ਤੇ ਮਿੱਤਰ ਕਿਹੋ ਜਿਹਾ? ਜਿਹੜਾ ਘਰ ਛੱਡ ਕੇ ਛੱਤੀ ਪ੍ਰਕਾਰ ਦੇ ਭੋਜਨ ਛਕਾਉਂਦਾ ਤੇ ਨਾਲ ਦਕਸ਼ਣਾ ਵੀ ਦਿੰਦਾ। ਤੇ ਦੁਸ਼ਮਣ ਕਿਹੋ ਜਿਹਾ? ਜਿਹੜਾ ਗਾਲਾਂ ਵੀ ਕੱਢਦਾ, ਨਿੰਦਦਾ ਵੀ ਅਤੇ ਹਥਿਆਰ ਲੈ ਕੇ ਮਾਰਨ ਨੂੰ ਸਿਰ ਤੇ ਖੜਾ। ਉਹਨਾਂ ਦੋਨਾਂ ਵਿੱਚ ਕੋਈ ਅੰਤਰ ਨਹੀਂ ਹੈ। ਇਹ ਉਹਨਾਂ ਦੀ ਐਡੀ ਵੱਡੀ ਸਹਿਣਸ਼ੀਲਤਾ ਹੁੰਦੀ, ਸੰਤ ਦਾ ਗੁਣ ਹੈ। ਸਹਿਣਸ਼ੀਲ ਸੰਤੰ ਸਮ ਮਿਤਰਸੇ ਦੁਰਜਣੇ, ਨਾਨਕ ਭੋਜਨ ਅਨਕ ਪ੍ਰਕਾਰ ਰੇਣ, ਨਿੰਦਕ ਆਵਦ ਹੋਏ ਉਪਤਿਸ਼ਟ। ਆਵਦ ਹੁੰਦਾ ਹਥਿਆਰ, ਨਿੰਦਕ ਹੁੰਦਾ ਜਿਹੜਾ ਨਿੰਦਾ ਕਰਦਾ, ਗਾਲਾਂ ਕੱਢਦਾ, ਮੰਦਾ ਕਹਿੰਦਾ। ਸੋ ਪਾਤਸ਼ਾਹ ਨੇ ਸਾਨੂੰ ਸਮਝਾਇਆ ਹੈ ਵੀ ਇਹ ਸੰਤ ਨੇ, ਇਹਨਾਂ ਦੀ ਸੰਗਤ ਕੀਤਿਆਂ ਆਪਾਂ ਜਿੱਦਾਂ ਗਾਰੜੀ ਮੰਤਰ ਪੜ੍ਹਨ ਦੇ ਨਾਲ ਸੱਪ ਦੀ ਵਿਸ਼ ਖਤਮ ਹੋ ਜਾਂਦੀ, ਦੰਦ ਖੱਟੇ ਹੋ ਜਾਂਦੇ ਨੇ, ਭਾਵ ਨਿਕੰਮਾ ਹੋ ਜਾਂਦਾ, ਡੰਗ ਨਹੀਂ ਮਾਰ ਸਕਦਾ। ਤੇ ਇਸੇ ਤਰ੍ਹਾਂ ਪਰਮਾਤਮਾ ਦਾ ਸਿਮਰਨ ਕਰਨ ਨਾਲ ਸਾਡੇ ਜਿਹੜੇ ਸਾਰੇ ਪਾਪ ਧੁਪ ਜਾਂਦੇ ਨੇ, ਅਸੀਂ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਜਾਂਦੇ ਹਾਂ।
ਪਾਤਸ਼ਾਹ ਪੰਜਵੇਂ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੀ ਜੋ ਬਾਣੀ ਸਿਰਲੇਖ ਹੇਠ ਬਾਣੀ ਹੈ, ਉਹ ਜੋ ਗੌੜੀ ਰਾਗ ਵਿੱਚ ਹੈ, ਉਸ ਵਿੱਚ ਸਮਝਾਇਆ, ਸਾਧ ਕੇ ਸੰਗ ਕਲੂਖਤ ਹਰੇ। ਸਾਧਾਂ ਦੀ, ਭਾਵ ਗੁਰੂਆਂ ਦੀ, ਸੰਤਾਂ ਦੀ, ਗੁਰਮੁਖਾਂ ਦੀ ਸੰਗਤ ਵਿੱਚ ਪਰਮਾਤਮਾ ਦਾ ਨਾਮ ਜਪਣ ਨਾਲ ਸਾਡੇ ਸਾਰੇ ਪਾਪ ਜਿਹੜੇ ਨੇ ਉਹ ਹਟ ਦੂਰ ਹੋ ਜਾਂਦੇ ਨੇ, ਹਟ ਜਾਂਦੇ ਹਨ। ਹਰੇ ਤੋਂ ਭਾਵ ਦੂਰ ਹੋ ਜਾਂਦੇ ਨੇ। ਸਾਧ ਕੇ ਸੰਗ ਨਰਕ ਪਰਹਰੇ, ਤੇ ਉਹਨਾਂ ਦੀ ਸੰਗਤ ਕਰਨ ਦੇ ਨਾਲ, ਨਾਮ ਜਪਣ ਦੇ ਨਾਲ ਸਾਡਾ ਜਿਹੜਾ ਨਰਕ ਜਿਹੜਾ ਹੈ ਉਹ ਨਾਸ ਹੋ ਜਾਂਦਾ, ਨਰਕਾਂ 'ਚ ਜਾਣਾ ਨਹੀਂ ਪੈਂਦਾ, ਉਹਨਾਂ ਤੋਂ ਬਚ ਜਾਂਦੇ ਆ, ਨਰਕਾਂ 'ਚ ਜਾਣੋਂ ਬਚ ਜਾਂਦੇ ਆ, ਸਾਡਾ ਉਧਾਰ ਹੋ ਜਾਂਦਾ ਹੈ। ਨਰਕਾਂ 'ਚ ਪੈਣਾ ਕੀ ਹੈ? ਜੰਮਣਾ ਤੇ ਮਰਨਾ, ਆਵਾਗਮਨ 'ਚ ਪੈ ਰਹਿਣਾ, ਇਹ ਨਰਕ ਹੈ। ਸੋ ਇਸ ਕਰਕੇ ਸਾਨੂੰ ਉਪਦੇਸ਼ ਕੀਤਾ ਪਾਤਸ਼ਾਹ ਨੇ ਕਿ ਹਰ ਵੇਲੇ ਸਾਧ ਸੰਗਤ ਕਰਕੇ ਉੱਥੇ ਪਰਮਾਤਮਾ ਦਾ ਨਾਮ ਜਪੋ। ਸੰਤ ਜਿਹੜੇ ਨੇ ਉਹਨਾਂ 'ਚ ਇੰਨੀ ਸ਼ਕਤੀ ਹੁੰਦੀ ਹੈ ਵੀ ਸਾਡਾ ਪਾਰ ਉਤਾਰਾ ਕਰ ਸਕਦੇ ਨੇ, ਸਾਨੂੰ ਜਨਮ ਮਰਨ ਤੋਂ ਵੀ ਰਹਿਤ ਕਰ ਸਕਦੇ ਨੇ, ਤੇ ਪਰਮਾਤਮਾ ਨੂੰ ਮਿਲਾਉਣ ਵਿੱਚ ਸਫਲਤਾ ਵੀ ਸਾਨੂੰ ਦੇ ਸਕਦੇ ਨੇ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਡੀ ਵੀ ਸੰਤਾਂ ਨਾਲ ਸੰਗਤ ਹੋਵੇ ਤੇ ਉਹਨਾਂ ਦੀ ਸੰਗਤ ਵਿੱਚ ਆਪਾਂ ਪਰਮਾਤਮਾ ਦਾ ਨਾਮ ਜਪੀਏ, ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।